ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ Bikram Vlogs.
ਸੀਟੀਆਂ ਨੂੰ ਇਗਨੋਰ ਕਰਿਓ।
ਸੀਟੀਆਂ ਨੂੰ ਇਗਨੋਰ ਕਰਿਓ ਕੁੱਕਰ ਦੀਆਂ। ਸੋ ਆਪਾਂ ਅੱਜ ਬਹੁਤ ਹੀ ਜ਼ਰੂਰੀ ਕੰਮ ਆ ਸਾਨੂੰ, ਬਹੁਤ ਦੋ ਚਾਰ ਬਹੁਤ ਇੰਪੋਰਟੈਂਟ ਕੰਮ ਆ। ਸੋ ਅੱਜ ਉਹ ਕਰਨੇ ਆ। ਪਹਿਲਾਂ ਤਾਂ ਸੀਟੀਆਂ ਬੰਦ ਕਰ, ਡਿਸਟਰਬ ਨਹੀਂ ਕਰਨਾ ਕਿਸੇ ਨੂੰ। ਟਾਈਮ ਕੱਢ ਕੇ ਵਲੌਗ ਵੇਖਦੇ ਆ, ਤੁਸੀਂ ਡਿਸਟਰਬ ਕਰੀ ਜਾਂਦੇ ਆ। ਤੇ ਮੰਮੀ, ਦਾੜ੍ਹਾਂ ਤੁਹਾਡੀਆਂ ਕੈਂਸਲ ਹੋ ਗਈਆਂ, ਕੱਲ੍ਹ ਨੂੰ ਚੱਲਾਂਗੇ, ਨਾਲੇ ਫੋਨ ਕਰ ਲੂੰਗਾ ਮੈਂ। ਸੋ ਮੰਮੀ ਦੇ ਦਾੜ੍ਹਾਂ ਦਿਖਾਉਣੀਆਂ, ਲੇਟ ਹੋ ਗਏ। ਮੈਂ ਜਿੰਮ ਚਲ ਗਿਆ, ਹੁਣ ਜਿੰਮ ਤੋਂ ਆਇਆ ਹੁਣ। ਮੇਰੇ ਜਿੰਮ ਤੋਂ ਵਾਪਸੀ ਆਇਆ ਤੇ ਇਹਨੇ ਭਾਜੀ ਉਹਨਾਂ ਨੇ ਆਪਣੇ ਸੱਟ ਲਵਾ ਲਈ ਤੇ ਖੂਨ ਹੀ ਖੂਨ ਬੁੱਲ੍ਹਾਂ 'ਚ ਤੇ ਨੀਲ ਪੈ ਗਏ ਇੱਥੇ ਇਹਦੇ ਅੰਦਰ।
ਮੈਂ ਵੀ ਇੱਥੇ ਲੱਗੀ ਸੀ।
ਇੱਧਰ ਆ, ਆਹ ਲੈ ਜਿੰਮ ਲਾਉਂਦੇ ਆ, ਲੈ ਜਿੰਮ ਲਾਉਂਦਾ, ਆਹ ਦੇਖੋ, ਆਹ ਦੇਖੋ ਜਿੰਮ ਲਾਉਂਦਾ, ਦੇਖੋ। ਮੈਂ ਜਿੰਮ ਦਾ ਨਾਂ ਲਊਂਗਾ ਤੇ ਭਾਜੀ ਹੁਣੀ ਜਿੰਮ ਲਾਉਣ ਲੱਗ ਪਊਂਗੇ। ਲੈ, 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 ਲੈ। ਝੋਟਾ, ਝੋਟਾ ਤਿਆਰ ਕਰਨਾ ਮੈਂ, ਦੇਖੀ ਜਾਈਂ।
ਦੇਖੋ ਇਹਨੇ ਰੱਖੀਆਂ। ਗੱਡੀਆਂ ਦੇਖਿਓ ਰੱਖੀਆਂ।
ਖੜਾਉਂਦਾ ਇਹਨੂੰ ਕੰਪੀਟੀਸ਼ਨ।
ਮੈਂ ਕੀ ਕਹਿਣੀ, ਗੱਡੀਆਂ ਦੇਖਿਓ ਰੱਖੀਆਂ।
ਗੱਡੀਆਂ ਦੇ ਤਾਂ ਲੈ ਬਾਬਾ ਬਾਬੇ ਬਾਲਕ ਨਾਥ ਦੇ ਬੰਦੇ ਨੇ ਸਾਨੂੰ ਆਣਾ, ਓਏ ਹੋਏ ਹੋਏ ਹੋਏ।
ਇੰਨਾ ਜ਼ਿਆਦਾ।
ਹੈਂ?
ਜਿਹੜੀ ਦੁਕਾਨ ਤੇ ਰੁਕਦਾ ਸੀ, ਇਹ ਕਹਿੰਦਾ ਕਿ ਮੈਂ ਆਹੀ ਚੀਜ਼ ਲੈਣੀ ਹੈ, ਨਹੀਂ ਤਾਂ ਜਾਣਾ ਨਹੀਂ ਮੈਂ ਇੱਥੋਂ।
ਜਿੱਥੇ ਜਾਵੇ ਉੱਥੇ ਕਹਵੇ, "ਪਾਪਾ, ਮੈਂ ਚੀਜ਼ ਲੈ ਕੇ ਹੀ ਜਾਣਾ।" ਪਹਿਲਾਂ ਇਹਨੇ ਗੱਡੀ ਮੰਗੀ, ਇਹਨੂੰ ਬੈਟ ਮੰਗਿਆ, ਉਹ ਲੈ ਤਾ।
ਆਹੋ।
ਫਿਰ ਬਾਅਦ ਚੋਂ ਦੂਜੀ ਦੁਕਾਨ ਤੇ ਗਏ, ਉੱਥੇ ਅੱਛਾ, ਬਾਅਦ ਚ ਬੰਦੂਕ
ਲਕੋਇਆ ਹੋਇਆ ਹੁਣ।
ਬੋਲਿਆ ਹੀ ਨਹੀਂ।
ਅੱਛਾ, ਬਾਅਦ ਚ ਬੰਦੂਕਾਂ ਮੰਗਣ ਲੱਗ ਪਿਆ, ਉਹ ਦੇਤੀਆਂ ਲੈ ਕੇ ਇਹਨੂੰ। ਫਿਰ ਇਹਨੇ ਉੱਥੇ ਗਿਆ, 700 ਦੀ ਗੱਡੀ ਲੈ ਲਈ, ਫਿਰ 100 ਰੁਪਏ ਦੀ ਉਹ ਗੱਡੀ ਲੈ ਲਈ, ਫਿਰ 200 ਰੁਪਏ ਦੇ ਇਹਨੇ ਉਹ ਲੈ ਲਏ।
ਬਥੇਰਾ ਸਮਾਨ ਲੈ ਲਿਆ ਇਹਨੇ, ਸਾਡੇ ਨਾਲੋਂ ਜ਼ਿਆਦਾ ਖਰਚਾ ਇਹਨੇ ਕਰਾਇਆ। ਨਾ ਮੰਮੀ ਨੇ ਖਰਚਾ ਕਰਾਇਆ, ਨਾ ਵਿਕਰਮ ਨੇ, ਮੇਰਾ ਤਾਂ ਮਨਵੀਰ ਦਾ ਜ਼ਿਆਦਾ ਖਰਚਾ ਹੋਇਆ।
ਬਾਬੇ ਬਾਲਕ ਨਾਥ ਦੇ 10,000 ਰੁਪਏ ਖਰਚਾ ਦਿੱਤਾ ਤੁਸੀਂ।
ਕਿੱਦਾਂ?
ਆਹੋ ਵੇ, ਜਿਹੜੀ ਗੱਲ ਰਾਈਟ, ਉਹਦੇ ਮਿੱਟੀ ਖਾਂਦਾ ਉਹਦੇ, ਉਹ ਮਿੱਟੀ ਖਾਂਦਾ ਉਹਦੇ। ਉੱਠ ਗਿਆ ਉਹਦੇ, ਉੱਠ ਗਿਆ, ਭੱਜ ਗਿਆ ਉਹਦੇ। ਪਤਾ ਹੀ ਹੁਣ ਵੱਜਣੀ ਹੁਣ।
ਤੁਹਾਨੂੰ ਰਾਈਸ ਲੈ ਦੇਵਾਂ ਫੇਰ?
ਰਾਈਸ ਤਾਂ ਖਾਣੇ ਕਰਨਾ ਯਾਰ।
ਦਾਲ ਨਾ।
ਲੈ।
ਤਾਂ ਹੀ ਤੁਹਾਨੂੰ ਕਿਹਾ ਆਲੂ ਵਾਲੇ ਪਰੌਂਠੇ ਹੋਵੇ ਤਾਂ ਤੁਹਾਡੀ
ਆ ਦੇ ਦੇ ਚੱਲ। ਓਏ ਓਏ। ਮੰਮੀ ਆ ਦੇ, ਮੰਮੀ ਆ ਕਰਦਾ।
ਇਹ ਲੈ ਗੋਲੀ ਰੱਖਤੀ ਉਹਦੇ।
ਪ੍ਰੀਤ ਆ ਦੇਖੀ।
ਇੱਧਰ। ਆ ਦੇ ਲੈ।
ਓਏ।
ਸਰ, ਤੁਹਾਨੂੰ ਪਤਾ ਦੁੱਧ ਖਰਾਬ ਹੋ ਗਿਆ ਰਾਤੀ।
ਉਹ ਕਿੱਦਾਂ ਖਰਾਬ ਹੋਇਆ ਸੱਚ?
ਭਾਜੀ ਛੱਡ ਦੋ।
ਰੱਖਿਆ ਨਹੀਂ ਦੁੱਧ।
ਭਾਜੀ ਨਾ ਕਰੋ, ਭਾਜੀ ਨਾ ਕਰੋ। ਭਾਜੀ ਮਾਫ ਕਰ ਦਿਓ।
ਉਬਾਲਾ ਦਵਾਈ ਉਹਨੂੰ ਦੋ।
ਭਾਜੀ ਮਾਫ ਕਰ ਦਿਓ।
ਰਿਆ ਹੀ ਨਹੀਂ ਕਰਨਾ ਹੁਣ।
ਉਹਦਾ ਹੀ ਉਨਾ ਹੀ ਪਾਓ, ਫਰਿੱਜ 'ਚ ਰੱਖੋ, ਗਰਮ ਕਰ।
ਆ ਦੇ, ਆ ਦੇ।
ਕੁੱਟ ਨਾ ਚੰਗਾ ਕੁੱਟ। ਕੁੱਟ ਦੇ, ਕੁੱਟ ਦੇ, ਕੁੱਟ ਦੇ। ਭੱਜ ਗਏ।
ਇਹ ਗਿਆ। ਕੀ ਰੋਂਦਾ ਹੋਣੀ।
ਲੱਸੀ ਦਾ ਗਲਾਸ ਤੁਹਾਡੇ ਮੂੰਹ ਕੱਢਣਾ।
ਚੱਲ ਭੱਜ, ਪੰਗੇ ਲੈਂਦਾ।
ਆਪਣੇ ਬਣਾਉਣਾ ਜਾਣਾ ਹੀ ਆ।
ਪੰਗੇ ਲੈਂਦਾ ਆਪ ਤੇ ਹੁਣ ਦੇ ਤਾਂ ਵੱਜ ਗਈ ਮਾੜੀ ਜਿਹੀ, ਭੱਜ ਗਿਆ।
ਬਾਹਰ, ਬਾਹਰ, ਬਾਹਰ। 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 ਬਾਹਰ।
ਸਹੀ, ਬੜਾ ਤੇਜ਼ ਆ।
ਮੈਂ ਸੀ।
ਓਏ ਨੰਗੂ, ਚੱਲਣਾ ਹੀ ਹੈ। ਇੱਧਰ ਨਾ ਆਉਣਾ, ਇੱਧਰ ਨਾ ਆਉਣਾ। ਪਤਾ ਹੈ ਨਹਾਉਣਾ ਕਹਿੰਦੇ ਕਿਹਨੂੰ ਆ?
ਜਿਮ ਲਾ, ਜਿਮ।
ਜੇ ਨਹੀਂ ਪਤਾ, ਪਾਪਾ ਨੂੰ ਪੁੱਛ ਲੈ।
ਜਿਮ ਲਾ।
ਮੈਨੂੰ ਬਸ ਲੱਸੀ ਦਾ ਗਲਾਸ ਬਣਾ ਕੇ ਦੇ ਦਿਓ।
ਡੋਲੇ ਦਿਖਾ, ਡੋਲੇ।
ਲੱਸੀ ਬਣਾ ਕੇ ਦੋ। ਹੁਣ ਤੁਸੀਂ ਜਾਣਾ ਕਿ ਨਹੀਂ? ਹੁਣ ਵੀਡੀਓ ਵੀ ਬਣਦੀ ਪਈ ਆ।
ਚੱਲ ਦੀਦੀ, ਆ ਜਾ। ਚਲੋ।
ਹੁਣ ਤਾਂ ਲੈ ਕੇ ਜਾਵਾਂਗੇ।
ਚੱਲ ਚੱਲ।
ਭਾਜੀ, ਤਿਆਰ ਕਰਾਉਣਾ ਕਿ ਨਹੀਂ ਤੁਸੀਂ?
ਹੈਲੋ।
ਮੈਨੂੰ ਕਿਹਾ ਨਹੀਂ ਭਾਜੀ ਕਹਿੰਦੀ, ਮੈਂ ਕਹਿਣਾ ਮੰਨਾਂ।
ਹਾਂ।
ਮੈਨੂੰ ਕਹਿੰਦੀ ਤੁਸੀਂ ਪਹਿਲਾਂ ਹੀ ਸੱਟੀ ਬੱਟੀ ਕੀਤੀ ਸੀਗੀ, ਮੈਨੂੰ ਦੱਸਿਆ ਨਹੀਂ।
ਮੈਨੂੰ ਖੜੇ ਪੈਰ ਦੱਸਿਆ ਹੁਣ।
ਲੈ, ਉਹ ਦੀਦੀ ਸਵੇਰੇ ਪਲਾਨ ਬਣਿਆ ਖਰੇ ਟਾਈਮ।
ਹਾਂ, ਦੇਖ, ਸਵੇਰੇ।
ਨਹੀਂ ਨਹੀਂ, ਮੇਰੀ ਗੱਲ ਸੁਣ, ਮੈਂ ਤੈਨੂੰ ਕੀ ਕਿਹਾ ਸੀ ਵਿਕਰਮ?
ਮਤਲਬ ਜਿਮ ਤੂੰ।
ਮੈਂ ਤੈਨੂੰ ਕੀ ਕਿਹਾ ਸੀ?
ਹਾਂ, ਭਾਜੀ ਮੈਨੂੰ ਕਹਿੰਦਾ ਵੀ ਆਪਾਂ ਜਲੰਧਰ ਜਾਣਾ ਉਹ ਸਮਾਨ ਲੈਣ। ਮੈਂ ਨਾ ਫੇਰ ਮੈਂ ਚੱਲਾ ਸੀ ਜਲੰਧਰ।
ਪਲਾਨ ਤੁਹਾਡਾ ਸਵੇਰ ਦਾ ਬਣਿਆ ਤਾਂ ਹੁਣ ਮੈਨੂੰ ਅਟਾ ਟਾਈਮ ਕਹਿ ਰਹੇ ਕਿ ਤਿਆਰ ਹੋ ਜਾ।
ਉਹ ਨਹੀਂ, ਉਹ ਮੈਂ ਸੁਣੋ ਤਾਂ ਸਹੀ ਮੇਰੀ ਗੱਲ।
ਮੈਂ ਕਿੱਦਾਂ ਤਿਆਰ ਹੋ ਜਾਵਾਂ ਹੁਣ?
ਮੈਂ ਭਾਜੀ ਨੂੰ ਕਿਹਾ ਸੀ, ਭਾਜੀ ਮੈਨੂੰ ਕਹਿੰਦਾ ਆਪਾਂ ਜਿਮ ਜੁਮ ਦੇ ਬੈਲਟਾਂ ਬੁਲਟਾਂ ਲੈਣ ਜਾਣੀਆਂ, BCA ਵਗੈਰਾ। ਮੈਂ ਕਿਹਾ ਭਾਜੀ ਠੀਕ ਆ, ਚੱਲ ਜਾਵਾਂਗੇ।
ਇਹ ਚੀਜ਼ ਦਾ ਤੁਸੀਂ ਸਾਨੂੰ ਵੀ ਨਹੀਂ ਦੱਸਿਆ।
ਇਹਨਾਂ ਨੂੰ ਦੱਸਿਆ ਨਹੀਂ ਮੈਂ। ਮੈਂ ਕਿਹਾ ਵੀ ਇਹਨੂੰ ਅਸੀਂ ਜਾਣਾ ਸੀ ਜਲੰਧਰ, ਰਾਤੀ ਦਾ ਸੋਚਿਆ ਸੀ।
ਸੱਚੀ ਨਹੀਂ ਦੱਸਿਆ?
ਮੈਂ ਕਿਹਾ ਵੀ
ਉਹ ਚਾਚੀ ਨੂੰ ਕੱਟ ਲਿਓ।
ਮੰਮਾ,
ਉਹ ਗੱਡੀ ਬੰਦ ਕਰ ਦਿਓ।
ਤੁਰੋ, ਚੱਲਦੇ ਆ। ਤੁਹਾਨੂੰ ਪਤਾ ਹੈ ਭਾਈ ਦਾ ਕੱਲਿਆਂ ਦਾ ਜਾਣ ਨੂੰ ਜੀ ਨਹੀਂ ਕਰਦਾ। ਆਹੋ, ਚਲੋ ਜਲਦੀ ਕਰੋ। ਇਹਦੇ ਨਾਲ ਇੰਨੇ ਦੇਰ ਰਿਹਾ, ਭਾਈ ਨੂੰ ਤਾਂ ਜੱਫੀ ਪਾਊਗਾ ਹੀ।
ਮੈਂ ਤਾਂ ਲੱਸੀ ਜੀ ਪੀ ਗਈ।
ਮੰਮਾ ਲੱਸੀ ਪੀ ਕੇ ਆਏ।
ਵਿਕਰਮ, ਪਾਣੀ।
ਮਾਸੀ, ਪਾਣੀ ਦੇ ਦਿਓ।
ਅਜੀ ਸਾਡੀ ਕੁੜੀ ਨਿੱਕੀ ਜੀ, ਸਾਡੀ ਕੋਈ ਆ ਨਿੱਕੀ ਜੀ ਕੋਈ ਆ ਨਾ ਸਾਡੀ ਹੈ।
ਹੈਲੋ।
ਉਹ ਡਰ ਗਈ, ਮੇਰੇ ਕੋ ਆ ਗਈ ਸੀ ਉਤਨ ਇਹ ਵੀ। ਅਸੀਂ ਚੱਲੇ ਆ ਹੁਣ, ਕਿੱਥੇ ਚੱਲੇ ਆ ਇਹ ਤੁਹਾਨੂੰ ਅਸੀਂ ਹੁਣ ਜਾ ਕੇ ਹੀ ਦੱਸਾਂਗੇ। ਤੇ ਦੀਦੀ ਹੁਣੀ ਬੈਠ ਚੁੱਕੇ ਆ, ਮੰਮਾ ਵੀ ਬੈਠ ਚੁੱਕੇ ਆ, ਤਾਂ ਸਾਡਾ ਜਿਹੜਾ ਮਨਵੀਰ ਆ ਉਹ ਭਾਜੀ ਕੋਲ ਆ ਅੰਦਰ, ਉਹ ਹਜੇ ਤੱਕ ਨਹੀਂ ਆਏ ਬਾਹਰ ਭਾਜੀ ਤੇ ਮਨਵੀਰ। ਆਹ ਦੇਖੋ, ਬਾਏ ਬਾਏ ਭਾਜੀ, ਆ ਜਾਓ, ਮਨਵੀਰ ਨੂੰ ਵੀ ਲਿਓ। ਪਹਿਲਾਂ ਕੀ ਕਹਿੰਦੇ ਦੱਸਿਓ,
ਨਾ ਮਨੂ ਨੇ ਖੱਟੇ ਵਿਚਾਰੇ ਤੋਂ ਲੈ ਲਏ।
ਕੀ ਕਿਹਾ ਤੁਸੀਂ?
ਦੇਖੀਏ ਕੈਟਲੌਗ ਹੈ। ਮੁੰਡਾ ਪੰਜਾਬੀ ਹੈ,
ਮੁੰਡਾ ਪੰਜਾਬੀ ਆ। ਤੇ ਔਰ ਦੀਦੀ ਉਹਨਾਂ ਲਈ ਆਪਾਂ ਘਰ ਲਈ ਸਮਾਨ ਲੱਗੇ ਲੈਣ।
ਪੰਜਾਬੀ ਬੰਦਾ ਰਹਿਣ ਦੇ।
ਚੱਕੋ ਮਠਿਆਈਆਂ।
ਕਹਿੰਦੇ ਬਈ ਪੰਜਾਬੀ ਬੰਦਾ ਯਾਰ।
ਫੜਾਉਣੀ ਰਹਿਣ ਦੋ, ਜੇ ਪਿਆ ਸੁੱਤਾ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਆਪਣੀ ਸਾਰੀ ਟੀਮ ਦੇ ਨਾਲ ਅੱਜ ਫੇਰ ਘਰੋਂ ਨਿਕਲ ਗਏ ਆ। ਟੀਮ ਬਹੁਤ ਔਖੀ,
ਅੱਜ ਫੇਰ ਚੱਲੇ 400-500 ਕਿਲੋਮੀਟਰ ਦੂਰ।
ਇਹ ਟੀਮ ਔਖੀ ਬਹੁਤ ਤਿਆਰ ਕਰਾਉਣੀ।
ਅੱਜ ਫੇਰ ਟੀਮ ਬੜੀ ਔਖੀ ਤਿਆਰ ਕੀਤੀ ਆ ਵੀ ਮਤਲਬ ਟੀਮ ਦੇ ਬੰਦੇ ਨਾਰਾਜ਼ ਹੋ ਗਏ ਸੀ।
ਬੰਦੇ ਨਾਰਾਜ਼ ਹੋ ਗਏ, ਕਹਿੰਦੇ ਤੁਸੀਂ ਪਹਿਲੇ ਪਲੈਨਿੰਗਾਂ ਕੀਤੀ, ਸਾਨੂੰ ਦੱਸਿਆ ਨਹੀਂ।
ਕਹਿੰਦੇ ਤੁਸੀਂ ਪਲੈਨਿੰਗ ਪਹਿਲੇ ਕਰ ਲਈ ਵੀ ਤੁਸੀਂ ਸਾਨੂੰ ਨਹੀਂ ਦੱਸਿਆ, ਵੀ ਜਦ ਕਿ ਸਾਡਾ ਪਲਾਨ ਆਟੋ ਬਣਿਆ ਸੀਗਾ ਖਰੇ ਟਾਈਮ,
ਅਰੇ ਤਾਂ
ਵੀ ਖੜੇ ਪੈਰ ਬੜੇ, ਝੂਠ ਨਾ ਬੋਲੋ।
ਖਰੇ ਟਾਈਮ ਬਣਿਆ ਸੀ ਦੀਦੀ।
ਤੁਸੀਂ ਸਵੇਰੇ ਜਿਮ 'ਚ ਪਲੈਨਿੰਗ ਕੀਤੀ ਦੋਨਾਂ ਜਾਣਿਆਂ
ਉਹ ਨਹੀਂ ਨਹੀਂ ਭਰਾਵਾ, ਜਿੰਮ 'ਚ ਤਾਂ ਮੈਨੂੰ ਭਾਜੀ ਕਹਿਣ ਲੱਗੇ ਵੀ, ਕਹਿੰਦੇ ਵੀ ਆਪਾਂ ਨਾ ਜਿੰਮ ਦਾ ਵਿਕਰਮ ਸਮਾਨ ਲੈਣ ਜਾਣਾ ਆ ਵੀ। ਮੈਂ ਕਿਹਾ ਠੀਕ ਆ ਭਾਜੀ, ਆਪਾਂ ਚੱਲਾਂਗੇ ਜਲੰਧਰ।
ਮੈਂ ਕਿਹਾ ਆਨਲਾਈਨ ਮੰਗਾ ਲੂੰਗਾ।
ਭਾਈ ਕਹਿੰਦਾ ਆਨਲਾਈਨ ਮੰਗਾਉਣਾ। ਮੈਂ ਕਿਹਾ ਭਾਜੀ ਨਹੀਂ, ਆਪਾਂ ਜਾ ਕੇ ਲਿਆਵਾਂਗੇ NST ਵਾਲੇ ਤੋਂ। ਤੇ ਭਾਜੀ ਕਹਿੰਦਾ ਵੀ ਚੱਲ ਠੀਕ ਆ, ਹੈਂ ਅਸੀਂ ਜਾਣਾ ਸੀ ਜਲੰਧਰ। ਫਿਰ ਮੈਂ ਇਹਨੂੰ ਪ੍ਰੀਤ ਨੂੰ ਕਿਹਾ, ਮੈਂ ਆਪਾਂ ਜਾਣਾ ਹੀ ਆ, ਭਾਈ ਨੂੰ ਵੀ ਲੈ ਚੱਲਦੇ ਆ। ਕਹਿੰਦੀ ਚਲੋ। ਮੈਂ ਭਾਈ ਨੂੰ ਫੋਨ ਕਰ ਲਿਆ, ਭਾਈ ਕਹਿੰਦੇ ਚਲੋ ਚੱਲੀਏ। ਹੁਣ ਸਾਨੂੰ ਥੋੜਾ, ਹਾਂ ਸਾਨੂੰ ਥੋੜਾ ਪਤਾ ਵੀ ਤੁਸੀਂ ਗੁੱਸਾ ਕਰ
ਤੈਨੂੰ ਪਤਾ ਹੀ ਹੈ ਮੈਨੂੰ ਫਿਰ ਖੜੇ ਪੈਰ ਮੈਂ ਕਿਹਾ ਚੱਲ।
ਕੱਲ ਪਤਾ ਕੀ ਹੁਣ ਤੁਹਾਨੂੰ ਮੈਂ ਦੱਸਦੀ ਆ।
ਲੈਣਾ। ਹਾਂ
ਗੱਲ ਏਦਾਂ ਆ ਕਿ ਜਦੋਂ ਬੰਦਾ ਨਾ ਸ਼ੁਰੂ ਤੋਂ ਗਿੱਝਾ ਹੋਵੇ ਨਾ, ਨਾਲ ਜਾਣਾ, ਹਰ ਇੱਕ ਕਿਤੇ ਆਉਣਾ ਜਾਣਾ, ਉਹ ਵੀ ਜਦੋਂ ਬੰਦਾ ਇਕੱਲਾ ਜਾਂਦਾ ਨਾ, ਉਦੋਂ ਬੰਦੇ ਨੂੰ ਦੁੱਖ ਲੱਗਦਾ ਹੀ ਲੱਗਦਾ ਆ।
ਹਾਂ
ਕੁੜੀ ਨੂੰ ਉਦੋਂ ਦੁੱਖ ਲੱਗਣਾ ਹੀ ਲੱਗਣਾ ਕਿ ਇਹਨੇ ਯਾਰ ਮੈਨੂੰ ਨਹੀਂ ਕਿਹਾ, ਅੱਜ ਇਹ ਇਕੱਲੇ ਜਾਣ ਲਈ ਤਿਆਰ ਹੋਇਆ, ਅੱਜ ਗੱਲ ਕੀ ਆ,
ਅੱਛਾ,
ਹਾਂ, ਚੱਲੇ ਕਿੱਥੇ ਆ?
ਚੱਲੇ ਕਿੱਥੇ ਆ?
ਇਹ ਕਹਿੰਦੀ ਮੈਨੂੰ, ਇਹ ਕਹਿੰਦੀ ਤੁਸੀਂ ਦੱਸਿਆ ਨਹੀਂ, ਤੁਸੀਂ ਤਾਂ ਪਹਿਲੇ ਹੀ ਸੱਟੀਆਂ ਬੱਟੀਆਂ ਲਾਈਆਂ, ਪਲੈਨਿੰਗਾਂ ਤੁਹਾਡੀਆਂ ਪਹਿਲਾਂ ਹੀ ਸੀ ਤੇ ਤੁਸੀਂ ਮੈਨੂੰ ਕਹੀ ਜਾਂਦੇ ਨਹੀਂ ਨਹੀਂ ਹੁਣੇ ਪਲੈਨਿੰਗ ਹੋਈ।
ਹਾਂ ਹਾਂ
ਮੈਂ ਕਿਹਾ ਹੁਣੇ ਪਲੈਨਿੰਗ ਹੋਈ।
ਨਹੀਂ ਵਿਕਰਮ, ਜੇ ਮੈਨੂੰ ਨਾ ਦੇਖ ਅੱਧਾ ਘੰਟਾ ਪਹਿਲਾਂ ਦੱਸ ਦੇਣਾ, ਮੈਂ ਉਹਦੀ ਨੇ ਮਸ਼ੀਨ ਤੇ ਬਹਿ ਜਾਣਾ ਸੀਗਾ।
ਹਾਂ ਅੱਛਾ,
ਠੀਕ ਹੈ, ਮੈਂ ਦੋ ਸਿਰਫ ਇੱਕ ਬਾਂਹ ਲਾਉਣ ਵਾਲੀ ਰਹਿੰਦੀ ਹੈ ਤੇ ਇੱਕ ਪਾਈਪਿੰਗ ਲਾਉਣ ਵਾਲੀ ਰਹਿੰਦੀ ਹੈ।
ਵਾਹ
ਬਾਂਹ ਕਿੱਦਾਂ ਲਾਈ ਦੀ?
ਬਾਹਾਂ
ਬਾਂਹ ਜਿਹੜੀ ਲੱਗੀ ਲੱਗ ਜਾਂਦੀ ਆ।
ਵਾਹ, ਆਪਰੇਸ਼ਨ ਕਰਨੀ ਪੈਣੀ ਬਾਹਰ
ਸੂਟ ਦੀਆਂ ਬਾਹਾਂ ਲਾਉਣ ਵਾਲੀ ਰਹਿੰਦੀਆਂ ਆ ਬਸ।
ਆਪਰੇਸ਼ਨ ਕਰਦੇ ਤੂੰ ਡਾਕਟਰ ਆ?
ਹੈ
ਆਪਰੇਸ਼ਨ ਨਾ ਕਰਦੀ ਡਾਕਟਰ।
ਤੂੰ
ਉਹ ਸ਼ਾਮ ਨੂੰ
ਸੂਟ ਦਾ Operation ਕਰਨਾ ਜ਼ਰੂਰੀ ਆ।
MBBS doctor?
ਹਾਂ ਹਾਂ,
ਠੀਕ ਹੈ ਜੀ,
ਹੁਣ ਗਾਹਕ ਨੇ ਕਹਿਣਾ
ਹੁਣ ਮੈਂ ਆਪੇ ਇਹਨਾਂ ਦੀ ਗੱਲ ਕਰਾਉਣੀ, ਮੈਂ ਕਹਿਣਾ ਏਦਾਂ ਕਰੋ,
ਠੀਕ।
ਗਾਹਕ ਨੂੰ ਨਹੀਂ, ਆਪਾਂ ਗੁੱਸੇ ਨਹੀਂ ਹੋਣ ਦੇਣਾ।
ਹਾਂ 10 ਮਿੰਟ, 10 ਮਿੰਟ ਦਾ ਕੰਮ ਆ, ਠੀਕ ਆ,
ਕੋਈ ਨਹੀਂ, ਮੈਂ ਕਰ ਲੈਣਾ ਹੈਗਾ, 10 ਮਿੰਟ ਦਾ ਕੰਮ ਸੀਗਾ।
ਦੇਣਾ ਕਦੋਂ ਸੂਟ?
ਓਕੇ। ਕੱਲ ਬਾਬ ਲੈ ਲੈ।
ਕੋਈ ਨਹੀਂ, ਉਹ ਤਾਂ ਮਰਜ਼ੀ ਆ ਸ਼ਾਮ ਨੂੰ। ਪਰ ਉਹਨੇ ਮੈਨੂੰ 2 ਵਜੇ ਦਾ ਕਿਹਾ ਸੀ, ਮੇਰੀ ਗੱਲ ਸੁਣੋ, ਉਹਨੇ 2
ਦੇਖੋ ਮੇਰੀ ਗੱਲ ਸੁਣੋ,
ਤੂੰ ਕਹ 2 ਵਜੇ ਨਹੀਂ,
ਵਜੇ ਦਾ ਕਿਹਾ ਸੀ, ਉਹਨੇ ਜਾਣਾ ਉਹਨਾਂ ਨੇ ਕੱਲ ਨੂੰ ਹੀ ਆ। ਲੋਕੀ ਉੱਦਾਂ ਹੀ ਕਹਿੰਦੇ ਹੁੰਦੇ ਆ ਕਿ ਸਾਨੂੰ ਚਾਹੀਦਾ ਚਾਹੀਦਾ ਚਾਹੀਦਾ।
ਆ ਸਾਨੂੰ ਪਹਿਲਾਂ ਦੇ ਦੇ ਵੀ ਪਾ ਪੂ ਕੇ ਦੇਖ ਲੈਣਾ।
ਤੂੰ ਕਹ ਮੇਰੇ ਕੋਲ ਰਸ਼ ਬਹੁਤ ਸੀਗਾ, ਥੋੜਾ ਕੰਮ ਕਰਕੇ ਮੈਂ ਚੱਲਿਆ।
ਪਤਾ ਕੀ ਕਰਿਓ, 10 ਮਿੰਟ ਦਾ ਕੰਮ ਆ, ਜਦੋਂ ਘਰੇ ਲੈਣ ਆਉਣਗੇ ਉਹ, ਉਹਨਾਂ ਨੂੰ ਕਹੋ ਵੀ ਆਂਟੀ ਆਂਟੀ ਬੈਠੋ ਬੈਠੋ ਚਾਹ ਬਣਾਈਏ।
ਪਾਉ ਬਲੌਗ ਦੇਖਣ, ਪਾਉ ਬਲੌਗ ਦੇ।
ਇਹ 6 ਵਜੇ ਪੈਣਾ।
ਓਏ ਹਾਂ, ਮੈਂ ਅਗਲੇ ਬਲੌਗ ਦੇਖਦੇ ਹੁਣ। ਓਏ ਹੋਏ
ਬਲੌਗ ਦੇਖ, ਹੁਣ
ਉਹ 6 ਵਜੇ ਪੈਣਾ।
ਤੁਹਾਡੀ ਗੱਲ ਨਹੀਂ ਕੀਤੀ।
ਬਲੌਗ ਦੇਖਦੇ ਨੇ ਤੇ ਤੂੰ ਕਿਸੇ ਨੂੰ ਬਿਮਾਰ ਕਰ ਦਿੰਦੇ ਆ ਨਾ।
ਹਾਂ, ਓਏ ਹੋਏ, ਚਲੋ ਕੋਈ ਗੱਲ ਨਹੀਂ, ਗੁੱਸਾ ਨਾ ਕਰਿਓ ਜੀ।
ਇੰਨਾ ਕੀ ਚੱਲਦਾ।
ਉਹ ਕੁੜੀਆਂ ਬਹੁਤ ਤੇਰਾ ਬਲੌਗ ਦੇਖਦੀਆਂ ਹੁਣ, ਕਹਿਣਾ ਦੀਦੀ ਝੂਠ ਬੋਲਦੀ ਆ, ਬਲੌਗ 'ਚ ਕੁਛ
ਆਹੋ ਭਰਾਵਾ, ਤੁਹਾਡੇ ਤਾਂ ਉੱਧਰਲੇ ਦੇਖਦੇ
ਨਹੀਂ, ਸੱਚ
ਕਹਿੰਦੀ ਹੁੰਦੀ।
ਵੀ ਆ।
ਦੱਸ ਦੇ, ਝੂਠ ਗੱਲ ਹੀ ਬੋਲਣਾ।
ਹਾਂ ਚਲੋ ਲੋ
ਹਾਂ,
ਸੱਚ ਦੱਸ ਦੇ, ਤੂੰ ਕਹ ਰਾਤੀ ਕੁੜੀ ਬਿਮਾਰ ਹੋ ਗਈ,
ਜੀ।
ਨਹੀਂ, ਉਹਨਾਂ ਨੂੰ ਪਤਾ ਆ ਕਿ ਇਹਦੇ
ਅਸੀਂ ਉੱਥੇ।
ਹਾਂ
ਹਸਬੰਡ ਆਏ ਆ, ਬਿਜ਼ੀ ਆ। ਮੈਂ ਫੜਦੀ ਨਹੀਂ ਸੀ, ਉਹਨਾਂ ਨੇ ਜ਼ਬਰਦਸਤੀ ਮੈਨੂੰ ਸੂਟ ਦਿੱਤਾ।
ਹਾਂ ਹਾਂ
ਕਹਿੰਦੇ ਦੀਦੀ ਅਸੀਂ ਤੇਰੇ ਤੋਂ ਹੀ ਸਵਾਉਣਾ, ਦੀਦੀ ਤੇਰੇ ਤੋਂ ਹੀ ਸਵਾਉਣਾ, ਕੋਈ ਨਹੀਂ ਲੇਟ ਸੀ ਨਹੀਂ, ਪਰ ਤੇਰੇ ਤੋਂ ਹੀ ਸਵਾਉਣਾ।
ਆਹ ਵੀ ਥੋੜਾ ਬਹੁਤ ਹੋ ਜਾ।
ਹਾਂਜੀ, ਲਓ ਜੀ, ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ ਤੇ ਕਰਦੇ ਹਾਂ ਗੱਲਬਾਤ। ਚੱਲੇ ਹਾਂ ਅਸੀਂ ਤੇ ਦੱਸਦੇ ਹਾਂ ਕਿੱਥੇ ਜਾਣਾ ਹੈ, ਤੇ ਤੁਸੀਂ ਬਲੌਗ ਨਾਲ ਬਣੇ ਰਹੋ ਸਾਰੇ ਜਣੇ। ਧੰਨਵਾਦ।
ਉਹ ਵੱਡਾ ਟਰੱਕ।
ਲਓ ਜੀ, ਆ ਸੰਗਤ ਚੱਲੀ ਆ ਜੀ ਬਾਬੇ ਬਾਲਕ ਨਾਥ ਦੇ। ਸੋ ਆਪਾਂ ਤਾਂ ਆ ਗਏ ਆ। ਸਾਰਿਆਂ ਨੂੰ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਓਏ
ਜੈ ਬਾਬੇ।
ਆਹ ਦੇ ਤਾਂ।
ਲੋਅਰ ਆਈਸ ਬਾਬੇ।
ਨੰਨੂ ਕੀ ਹੋਇਆ?
ਚ ਸਾਰੀ ਵਾਟ ਏਦਾਂ ਹੀ ਕਰਦਾ ਪਿਆ।
ਨੰਨੂ ਕੀ ਹੋਇਆ ਓਏ?
ਜੈ ਬਾਬੇ ਦੀ, ਜੈ ਬਾਬੇ।
ਜਿੱਥੇ ਦੇਖੋ ਗੰਨਿਆਂ ਦੇ ਰਸ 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 ਪੀਓ, ਪਰ ਸਵਾਦ ਬਹੁਤ ਸੀ, ਜਮੀ ਸੀ,
ਹਾਂ ਯਾ ਬਹੁਤ।
ਯਮੀ ਸੀਗਾ। ਪੁਦੀਨਾ ਬਿੱਕੂ, ਆਪਾਂ ਪੁਦੀਨੇ ਦਾ ਨਾ ਉਹ ਚਟਨੀ ਬਣਾਵਾਂਗੇ ਕਿਸੇ ਦਿਨ। ਇਹਨਾਂ ਦਾ ਫੋਟੋ ਸ਼ੂਟ ਹੋ ਰਿਹਾ। ਬਸ।
ਮੈਂ ਕਿਹਾ ਰਹਿਣ ਦਿੰਦੇ।
ਕਾਹਦੇ ਲਈ?
ਹੁਣ।
ਅਸੀਂ ਵੀ ਪੀਤਾ। ਆਏ ਇੰਨਾ ਸਵਾਦ, ਠੰਡਾ ਬਹੁਤ ਆ। ਦੇਖਿਓ ਪੀ ਕੇ। ਨੰਨੂ ਦਾ ਜਦੋਂ ਦਿਲ ਕਰਦਾ ਤਾਂ ਸੌਂ ਜਾਂਦਾ।
ਵੀਰ ਸੀ ਤਾਂ ਲਾਈ ਜਾਂਦੇ।
ਦੇਖਿਆ ਠੰਡਾ ਕਿੰਨਾ ਯਮੀ ਹੈ। ਚੱਲ ਪੀ ਲਓ ਤੁਸੀਂ।
ਲਓ ਜੀ, ਆਪਾਂ ਪਹੁੰਚ ਗਏ ਆ। ਕਿੱਥੇ ਪਹੁੰਚੇ ਆ ਤੁਸੀਂ ਮਾੜਾ ਜਿਹਾ ਦੇਖ ਲਓ, ਗਲੀ ਨੂੰ ਦੇਖ ਕੇ ਕਹਿ ਸਕਦੇ ਹੋ ਕਿੱਥੇ ਆਏ ਆ। ਗਗਨ ਦੀਦੀ ਘਰੇ ਆ ਗਏ। ਇੱਥੇ ਮਾੜਾ ਜਿਹਾ ਆਪਾਂ ਨੂੰ ਕੰਮ ਆ।
ਦੋ ਦੋ।
ਵਿਆਹ ਆਪਣੇ ਬਾਬਾ ਜੀ ਦੇ ਗਏ ਸੀ, ਉੱਥੋਂ ਆਪਾਂ ਖਿਡੌਣੇ ਲਿਆਂਦੇ ਸੀ, ਨਿਆਣੇ ਵਾਲੀ ਪ੍ਰਸ਼ਾਦ ਲਿਆਂਦਾ ਸੀ, ਉੱਥੇ ਆਪਾਂ ਦੇਣਾ ਆ ਤੇ ਫਿਰ ਆਪਾਂ ਜਾਣਾ ਜਲੰਧਰ। ਜਲੰਧਰ ਸ਼ਾਪਿੰਗ ਕਰਨੀ ਆ ਕੰਮ ਦੀ।
ਕਿੱਦਾਂ ਪ੍ਰੀਤ?
ਲੋ ਮਹਾਰਾਜ, ਕਿੱਦਾਂ?
ਕਿੱਦਾਂ ਲੱਗਦਾ? ਉਹ ਬੱਲੇ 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 ਬੱਲੇ।
ਵਧੀਆ ਵਧੀਆ।
ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਲਕੀਰਤ।
ਬੱਲੂ ਕਿੱਦਾਂ ਓਏ?
ਠੀਕ ਆ, ਠੀਕ ਆ।
ਬੱਲੂ ਇੱਧਰ ਆ, ਆ ਜਾ ਮੇਰਾ ਪੁੱਤ।
ਮਿਲਿਆ ਲੱਗਦਾ ਮੈਨੂੰ।
ਨਹੀਂ, ਮੈਂ ਤਾਂ ਵੇਖੀ ਸੀਗੀ ਆ ਬਲੌਗ ਦੇਖਦੀ ਪਈ ਸੀ ਵਿਕਰਮ ਦਾ।
ਮਿਲਿਆ।
ਉਹ ਬੱਲੇ, ਸ਼ਾਬਾਸ਼, ਇਹ ਕੰਮ ਨਹੀਂ ਛੱਡਣਾ। ਹੈਲੋ, ਕਿੱਦਾਂ, ਠੀਕ ਆ?
ਕਦੀ ਦੀ।
ਕੀ ਕਰਦੀ ਸੀ? ਅੱਛਾ, ਹਾਂਜੀ ਹਾਂਜੀ। ਲੋ ਜੀ, ਆਪਾਂ ਆ ਗਏ ਆ ਜੀ। ਉਹ ਗੱਲ ਚੱਲਣ ਦੀ ਉਹਦੀ ਬੱਲੂ ਗੈਂਗਸਟਰ ਦੀ।
ਇਹ ਲੱਸੀ ਲੈਣਾ।
ਕਹਿੰਦੇ ਇਹ ਮਸੀ ਬਚਿਆ ਸੀ ਜਦੋਂ ਛੋਟਾ ਸੀ ਨਾ, ਇਹ ਮੰਨੋ ਬਚਿਆ ਸਾਡਾ ਮੁੰਡਾ।
ਸਾਹ ਵਾਲੀ ਨਾਲੀ ਚ ਕਹਿੰਦੇ ਉਹ ਦੁੱਧ
ਜਿਹੜੀ ਆਪਣੀ ਸਾਹ ਵਾਲੀ ਨਾਲੀ ਆ ਨਾ, ਉਹ 'ਚ ਦੁੱਧ ਪੈ ਗਿਆ, ਨੀਲਾ ਹੋ ਗਿਆ ਸੀ, ਜਮਾਂ ਹੀ ਨੀਲਾ। ਮੈਂ ਵੀ ਉੱਥੇ ਸੀ ਦੀਦੀ। ਹਾਂ, ਨੀਲਾ, ਡਾਕਟਰ ਕਹਿੰਦੇ ਜਵਾਬ ਦੇ ਦਿੱਤਾ ਉਹਨਾਂ ਨੇ। ਫੇਰ ਇਹਨੂੰ ਹੌਸਲਾ ਆਪਣਾ ਮੰਮੀ
ਆਪਣੇ ਵਧਾਉਣੀ ਉਹਨੂੰ ਵਧਾਈ।
ਨੇ ਫੇਰ ਇਹਨੂੰ ਕੀਤਾ, ਸਾਹ ਸੂਹ ਦਵਾਇਆ ਸੀ, ਮੂੰਹ ਨਾਲ ਸਾਹ ਸੂਹ ਦਵਾਇਆ। ਡਾਕਟਰਾਂ ਨੇ ਮਸ਼ੀਨ 'ਚ ਰੱਖਿਆ ਇਹਨੂੰ, 24 ਘੰਟੇ ਦਾ ਜਵਾਬ ਦਿੱਤਾ ਸੀ, ਨਕਲੀ ਸਾਹ।
ਨਕਲੀ ਸਾਹ ਦਿੱਤੇ ਸੀ।
ਹਾਂ, ਕਿੱਦਾਂ ਦਾ ਨਕਲੀ ਸਾਹਿਬ?
ਫੇਰ ਸਹੀ ਹੋਏ ਸੀ, ਫੇਰ ਇਹਨੂੰ ਅਸਲੀ ਸਾਹ ਆਏ,
ਬਾਬਾ ਵੀ ਸੀ ਬਾਬਾ।
ਫੇਰ ਹੋਇਆ ਨਕਲੀ ਸਾਹ ਦੇ ਕੇ ਅਸਲੀ ਸਾਹ ਲਏ।
ਇਹ ਤਾਂ ਨਿਰਾ ਭਾਜੀ ਆ, ਨਿਰਾ
ਹਨਾ ਬੱਲੂ? ਹੈ ਮੈਂ ਭਾਜੀ ਵਰਗਾ ਹੀ ਆ, ਸਹੀ ਗੱਲ ਹੈ ਨਾ।
ਭਾਜੀ ਵਰਗਾ ਹੀ ਆ ਇਹ ਸੇਮ।
ਹਾਂ
ਤੀਰ ਤੇ ਰਾਮ।
ਨਿਆਣਾ ਦੇ ਲੈਣਾ ਕਿੱਦਾਂ ਦਾ, ਉਹ ਕਿੱਦਾਂ ਦਾ, ਮਤਲਬ ਜਦੋਂ ਨਿਆਣਾ ਹੁੰਦਾ ਉਦੋਂ ਕਿੱਦਾਂ ਦਾ ਹੁੰਦਾ।
ਹਾਂ।
ਮੈਂ ਕਿਹਾ ਨਿਆਣਾ ਲਾ ਲੂ ਨਾ ਜਾਵੇ ਅੰਦਰ ਬਾਹਰੋਂ ਆਉਂਦੀਆਂ ਆਪ ਨਾਲ ਬੂਹਾ ਭੇੜ
ਉਹ ਤਾਂ ਮੈਲਟ ਵੀ ਹੋ ਗਈ ਸਾਰੀ।
ਕੀ?
ਕਿਉਂ ਕਿਉਂ
ਹਾਂ, ਖਾਧੀ ਨਹੀਂ ਤੂੰ?
ਕੋ ਉਹ ਮੈਂ ਆਪਣੇ ਲਈ ਤਾਂ ਖਾ ਲਈ ਸੀ।
ਹਾਂ।
ਉਹ ਇੱਕ ਵਾਰੀ ਥੋੜਾ ਖਾ ਹੋਣੀ ਆ, ਮਿੱਠਾ ਬਹੁਤ ਉਹਦੇ ਚ।
ਮਿੱਠਾ ਵਧੀਆ ਉਹਦਾ ਉਹ।
ਮਿੱਠਾ ਬਹੁਤ ਜ਼ਿਆਦਾ ਸੀ ਆ ਮਨਵੀਰ।
ਹਾਂਜੀ।
ਇਹ ਤਾਂ ਹੋਰ ਕੰਮ ਹੋਣਾ ਵੀ ਨਹੀਂ ਸੀਗਾ, ਇਹੀ ਕੰਮ ਤੇਰਾ ਤੁਰਨਾ ਸੀ।
ਹੈਨਾ?
ਹਾਂ, ਇਹੀ ਕੁਛ ਚਾਹੀਦਾ ਸੀ।
ਨਹੀਂ ਭਾਜੀ, ਮੈਂ ਤਾਂ ਕੰਮ ਤਾਂ ਬਹੁਤ ਕੀਤਾ ਯਾਰ, ਤੁਹਾਨੂੰ ਉੱਦਾਂ ਤਾਂ ਕਰਦਾ ਰਿਹਾ ਕੰਮ।
ਇਹ ਨਾ ਮੈਨੂੰ ਨਾ ਰੋਹਿਤ ਭਾਜੀ ਨੀ, ਡਾਕਟਰ ਰੋਹਿਤ ਭਾਜੀ, ਉਹਦੇ ਵਾਂਗੂ ਮੂੰਹ ਕਰ ਲੈਂਦਾ ਇਹ, ਸੇਮ ਟੂ ਸੇਮ।
ਹਾਂ।
ਮੈਨੂੰ ਸੇਮ ਟੂ ਸੇਮ ਰੋਹਿਤ ਭਾਜੀ ਵਰਗਾ ਲੱਗਦਾ ਮੈਨੂੰ।
ਪਾਣੀ ਦਿਆ ਬੁੱਲਬੁੱਲਿਆ ਕੀ ਮਨ ਯਾਦਾਂ ਤੇਰੀਆਂ।
ਗਾਣੇ ਗਾਣੇ ਸੋਹਣਾ ਜਿਹਾ।
ਨਹੀਂ, ਉਹਦੀ ਚੱਲਦਾ ਸੁਰੇਸ਼ ਸਿੰਘ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਬਹੁਤ ਸੋਹਣੀ ਆਵਾਜ਼, ਸੋਹਣੀ ਆ।
ਆਵਾਜ਼
ਬਹੁਤ ਸੋਹਣੀ ਆਵਾਜ਼।
ਜੇ ਉਹਦੇ ਪਿੱਛੇ ਮਿਊਜ਼ਿਕ ਲੱਗ ਜਾਵੇ ਨਾ
ਦੇਖਾ ਕਿੰਨੀ ਸੋਹਣੀ ਆ। ਲਾਇਆ ਤਾਂ ਹੈ।
ਲਾਇਆ ਤਾਂ ਹੈ, ਕਿੰਨੇ
ਗਾਣਾ ਲੱਗਿਆ
ਉਹ ਵੀ ਹਜੇ ਉੱਦੇ ਲਾਇਆ ਆ, ਵੀਡੀਓ ਚੱਕ ਕੇ ਲਾਇਆ।
ਵੀਡੀਓ ਬਣਾਈ ਰੁਕ ਜਾ।
ਰੁਕ ਜਾ ਮਨਵੀਰ, ਰੁਕ ਜਾ। ਇਹਨੇ ਕਹਿਣਾ ਦੁਕਾਨੇ ਜਾਣਾ, ਦੇਖਿਓ ਦੁਕਾਨੇ। ਨਹੀਂ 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 ਲੈ ਕੇ ਦੇਣਾ, ਨਹੀਂ।
ਹਾਂ, ਕਿੱਥੇ ਜਾਣਾ? ਚੀਜੀ ਨੀ ਲੈ ਕੇ ਜਾਣੀ?
ਲਾੜਾ ਬਹੁਤ ਪਾਉਣਾ ਇਹਨੇ।
ਨਾ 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 ਨਾ, ਚੀਜੀ ਖਾ।
ਬੱਲੇ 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 ਬਾਬਾ, ਸ਼ੀਸ਼ੇ ਬੜੇ ਚਮਕਾਤਾ ਤੂੰ। ਹੱਸਦਾ ਦੇਖ। ਉਹਦੇ ਵਾਈਪਰ ਮਾਰਨ ਦਿਆ।
ਕਹਿੰਦਾ ਤੇਰੀ ਸ਼ਾਦੀ ਹੋਈ।
ਮੈਂ ਕਿਹਾ ਮੇਰਾ ਨਿਆਣਾ ਬੇਟਾ, ਤੂੰ ਮੇਰੀ ਸ਼ਾਦੀ ਕਰੀ ਚੱਲ। ਨੰਨੂ ਕਹਿੰਦਾ ਤੇਰੀ ਸ਼ਾਦੀ ਹੋਏਗੀ।
ਮੈਂ ਸ਼ਾਦੀ ਕਰਨੀ ਓਏ।
ਦੰਦ ਦੇਖ ਕਿੰਨੇ ਸੋਹਣੇ ਕੱਢਦਾ।
ਹੋਰ ਫੇਰ ਕਿੱਦਾਂ, ਠੀਕ ਠਾਕ? ਅੱਛਾ, ਮੈਨੂੰ ਦੇਣੇ, ਮੈਂ ਤੈਨੂੰ ਦਵਾਂ। ਓਕੇ ਬੌਸ,
ਚੱਲ ਬਈ।
ਚੱਲ ਯਾਰ।
ਬਲੌਗ ਦੇਖੀ ਸ਼ਾਮ ਨੂੰ,
ਉਹ ਪਿਛਲਿਆਂ ਦਾ ਵੀ ਕਰਦੇ ਸਭ ਫਟਾਫਟ।
ਬਲੌਗ ਵੀ ਦੇਖੀ ਸ਼ਾਮ ਨੂੰ ਇਹਦਾ।
ਇਹਨੂੰ ਪੁੱਛਿਆ ਜਾ, ਉਹਨੇ ਸ਼ਾਮ ਤੱਕ ਸ਼ੀਸ਼ੇ ਸਾਫ਼ ਕਰਨੇ ਆ।
ਉਹ ਵਿਚਾਰੇ ਦਾ ਫੋਨ ਨਹੀਂ ਹੈਗਾ।
ਵੇਲਾ ਸਾਰਾ ਦਿਨ ਏਦਾਂ ਹੀ ਵਿਚਾਰੇ ਹਨਾ।
ਐ ਦੀਦੀ, ਤੁਹਾਨੂੰ ਇੱਕ ਚੀਜ਼ ਪੁੱਛਾਂ?
ਹਾਂ, ਪੁੱਛ ਦੋ।
ਤੁਹਾਨੂੰ ਉਹ ਸਪੈਕਸਾਂ ਦੀ ਸਾਰਿਆਂ ਚੋਂ ਸ਼ੇਪ ਕਿਹੜੀ ਵਧੀਆ ਲੱਗੀ?
ਲਾਸਟ ਵਿੱਚ ਜਿਹੜੀ ਸੈਕਿੰਡ ਵੱਡੀਆਂ ਵੱਡੀਆਂ ਉੱਪਰ, ਐ ਲਾਸਟ ਲਾਸਟ ਨੀਚੇ।
ਲਾਸਟ ਚ ਜਿਹੜੀ ਉੱਪਰ ਤੋਂ ਨੀਚੇ ਉੱਪਰਲੀ ਹਨਾ?
ਹਾਂ,
ਹਾਂ, ਉਹ ਸ਼ੇਪ ਵੀ ਸੋਹਣੀ ਆ।
ਉਹ ਵੀ ਸੋਹਣੀ ਆ ਤੇ ਬਾਕੀ ਉਹ
ਅਸੀਂ ਪਹੁੰਚੇ ਆ ਜੀ ਜੋਤੀ ਚੌਂਕ, ਅਟਾਰੀ ਬਾਜ਼ਾਰ। ਦੀਦੀ ਨੇ ਆਪਣਾ ਲੈਣਾ ਸਮਾਨ। ਮੈਂ ਪੁੱਛਿਆ ਸੀ ਰੇਟ ਉਹ ਸ਼ੂਜ਼ ਦਾ, ਮੈਨੂੰ ਦੱਸਿਆ ਨਹੀਂ ਗਿਆ। 5 ਨੰਬਰ ਹੀ ਹਜੇ ਪੁੱਛਿਆ ਸੀ, ਰੇਟ ਨਹੀਂ ਦੱਸਿਆ ਗਿਆ ਹਜੇ।
ਵਿਕਰਮ ਨਹੀਂ ਲੈਣ ਗਿਆ ਉਹ।
ਆਹ ਦੇਖੋ, ਭਾਜੀ ਨੇ ਲੈਣੇ ਆਪਣੇ ਜਿਮ ਵਾਸਤੇ ਸ਼ੂਜ਼। ਇੱਧਰ ਵੀ ਦਿਖਣਾ ਹੀ ਨਹੀਂ ਆ।
ਓਦਾਂ ਇਹ ਸ਼ੂਜ਼ ਵਧੀਆ ਬਣਦੇ ਆ।
ਹਾਂਜੀ, ਨਾ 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 ਨਾ, ਇਹ ਜਿੱਥੇ ਦੇਖੋ ਭੰਗੜਾ ਹੀ ਭੰਗੜਾ ਹੀ। ਸਾਡੇ ਮੁੰਡੇ ਸਾਰੇ ਹੀ ਜਿਹੜੇ ਆ ਨਾ, ਸਾਰੇ ਹੀ ਸ਼ਰਾਰਤੀ ਆ, ਅੰਦਰੋਂ ਦਿਲ ਸਾਫ਼ ਆ।
ਅੰਦਰੋਂ ਮੰਨੂ ਸਾਡਾ, ਵਿਕਰਮ ਤਾਂ ਮੰਨੂ ਤਾਂ ਮੈਨੂੰ ਸੇਮ ਹੀ ਲੱਗਦੇ ਰਹਿੰਦੇ ਜਿੱਦਾਂ ਇਹ।
ਇੱਕ ਉਹ ਆਪਣਾ ਕੰਨੂ ਭਾਜੀ ਹੁੰਦਾ ਸੀ, ਉਹ ਵੀ ਵਧੀਆ ਸੀ ਉਹਦਾ ਵੀ, ਤੇ ਆਪਣਾ ਇੱਕ ਉਹ ਅਰਜਨ ਭਾਜੀ ਵੀ।
ਹਾਂ, ਉਹ ਵੀ ਕੰਨੂ ਵੀ ਸੇਮ।
ਇਹ ਸਾਰੇ ਮਤਲਬ ਸੇਮ ਇਹਨਾਂ ਦੇ ਨੇਚਰ ਜਿਹੇ ਆ, ਕਿਉਂਕਿ ਇਹ ਹਸਮੁਖ ਹੈਗੇ ਸਾਰੇ, ਸਾਰੇ ਹਸਮੁਖ ਆ। ਮੈਂ ਵੀ ਹਸਮੁਖ ਹਾਂ।
ਮੰਨੂ ਸਾਡਾ ਵੀ ਇੱਦਾਂ ਕਰਦਾ ਹੁੰਦਾ, ਜਿੱਥੇ ਦੇਖਣਾ ਰੌਣਕ ਹੀ ਲਾ ਦੇਣੀ।
ਉਹ ਇਕੱਲੇ ਗਾਣੇ ਗਾਈ। ਬਾਬਾ ਜੀ ਤੇ ਪਹੁੰਚ ਚੁੱਕੇ।
ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀ।
ਤੇ ਭਾਈ ਨੂੰ ਪਸੰਦ ਹੀ ਨਹੀਂ ਆਉਂਦੇ, ਮਾੜੇ ਮੋਟੇ ਸ਼ੂਜ਼ ਨਹੀਂ ਪਸੰਦ ਆਉਂਦੇ। ਪਾਸ ਕਰਾਉਣ ਆਉਣਾ, ਦੇਖੀ ਪਾਸ ਕਰਾਉਣ ਆਉਣਾ, ਦੇਖੀ ਪਾਸ ਕਰਾਉਣ ਆਉਣਾ, ਦੇਖਿਆ ਦੇਖਿਆ
ਆਹ ਚੈੱਕ ਕਰੋ ਪਹਿਲਾਂ।
ਪਾਸ ਕਰਾਉਂਦੇ ਦੇਖਿਆ।
ਓਕੇ ਆ, ਡਨ।
ਜਿਮ ਵਾਸਤੇ,
ਤੁਸੀਂ ਆਪਣੇ ਲਈ ਦੇਖ ਲਓ, ਸਪੋਰਟ ਸ਼ੂਜ਼ ਦੇਖ ਲਓ ਆਪਣੇ ਲਈ।
ਜਿਮ ਵਾਸਤੇ, ਜਿਮ ਵਾਸਤੇ ਆਣਾ ਚੱਲਣਗੇ ਜਿਹੜੇ ਬਾਹਰ ਲੈ ਕੇ ਆਏ।
ਮੈਂ ਕੀ ਕਹਿ ਰਹੀ ਆ?
ਬੰਦ ਕਰ। ਮੈਂ ਕਿਹਾ ਜਿਮ ਵਾਸਤੇ ਆਣਾ ਚੱਲਣਗੇ।
ਇਹ ਹੋਰ ਪਾ ਲੈ ਕਿਸੇ ਨੇ।
ਭਾਬੀ ਨਿਕਲ ਨਹੀਂ ਹੋਣੇ,
ਉਹ ਕਿੰਨੇ ਸੋਹਣੇ ਸ਼ੇਪ ਆ।
ਭਾਬੀ ਇੱਥੋਂ ਨਿਕਲ ਨਹੀਂ ਹੋਣਾ।
ਬੂਟ ਪਸੰਦ ਕਰੀ ਜਾਂਦੇ ਪਏ ਹੋ?
ਹਾਂ
ਹਾਂ, ਦਿਖਾਇਓ ਤਾਂ। ਆਹ ਸੋਹਣੇ ਆ ਬੂਟ ਦੀਦੀ, ਆਹ ਸੋਹਣੇ ਆ। ਲੋ ਜੀ, ਬੂਟ ਪਸੰਦ ਕਰਨ ਦੇ ਭਾਈ ਨੇ।
ਸੋਹਣੇ
ਹੈ, ਆਹ ਸੋਹਣੇ, ਮੈਨੂੰ ਵਧੀਆ ਲੱਗੇ।
ਲੂਜ਼ ਜਿਹੇ ਲੱਗਦੇ ਮੈਨੂੰ, ਲੂਜ਼ ਜਿਹੇ ਲੱਗਦੇ।
ਹੈ, ਵਧੀਆ ਹੀ ਆ ਥੋੜਾ।
6 ਨੰਬਰ ਆ।
ਸਟਾਰਟਿੰਗ ਸਾਈਜ਼ 6 ਨੰਬਰ ਹੀ ਆਉਂਦਾ,
ਨੰਬਰ ਤੋਂ ਹੁਣ ਕਿਹੜਾ? 6 ਨੰਬਰ ਤੋਂ 5 ਨੰਬਰ ਨਹੀਂ।
5 ਨੰਬਰ ਪ੍ਰੀਤੀ ਤੇ ਆਉਂਦਾ।
ਕਿੰਨੇ ਦੇ ਭਾਜੀ? 500 ਹੀ। ਨਹੀਂ ਯਾਰ, ਇਹ ਵੀ 500 ਦੇ, 500।
500।
ਵੀਡੀਓ ਏਦਾਂ ਏਦਾਂ ਲਾਈਟਾਂ ਲਾ ਕੇ ਉਹ ਵੀਡੀਓ ਵਧੀਆ ਬਣੀ। ਜਿੰਨੀਆਂ ਲੈ ਉਧਰੋਂ ਬਹੁਤ ਮਹਿੰਗੇ ਆ।
ਹੋਰ ਵੀ ਥੋੜਾ ਮੈਂ ਕੱਟ 10% ਡਿਸਕਾਊਂਟ ਕਰ ਦੂੰਗਾ ਬਾਹਰ ਨੈਟ ਤੁਹਾਨੂੰ ਲੱਗੇਗਾ 690, ਜੇ ਤੁਹਾਡਾ ਮਨ ਹੈਗਾ ਤਾਂ। ਬਾਕੀ ਮੈਂ ਜ਼ਬਰਦਸਤੀ ਨਹੀਂ ਚੱਲਦਾ। ਹਾਂਜੀ, ਗੁੱਸਾ ਨਾ ਕਰੋ ਯਾਰ, ਜੇ ਤੁਹਾਡਾ ਮੈਂ ਮਾਨ ਕਰਦਾ ਮੈਂ 650 ਦੇ ਦੂੰਗਾ।
ਜੀ ਆਪਾਂ ਪਹੁੰਚ ਚੁੱਕੇ ਹਾਂ ਅਟਾਰੀ ਬਾਜ਼ਾਰ ਤੇ ਹੁਣ ਆਪਾਂ ਲਵਾਂਗੇ ਸਮਾਨ। ਸਿੱਧਾ ਹੀ ਸਿੱਧਾ ਸਿੱਧਾ। ਹੁਣ ਆਪਾਂ ਅਟਾਰੀ ਬਾਜ਼ਾਰ ਪਹੁੰਚ ਚੁੱਕੇ, ਉੱਧਰੋਂ ਸਿੱਧਾ ਹੀ ਕਹਿੰਦੇ ਜਾਓ। ਇੱਧਰ ਨੂੰ ਆਏ ਦੀਦੀ। ਟਾਂ ਟਾਂ ਕਰੀ ਜਾਂਦੇ। ਮੈਨੂੰ ਲੱਗਦਾ ਉਹ ਗਲੀ ਚ ਕਿਹੜੀ? ਆਇਓ ਆਪਾਂ ਇੱਕ ਵਾਰੀ ਕਨਫਰਮ ਕਰ ਲਈਏ ਫਿਰ। ਹਾਂਜੀ ਵੀ ਆਪਾਂ ਪਹੁੰਚ ਚੁੱਕੇ ਹਾਂ ਦੁਕਾਨ ਤੇ। ਸੌਰੀ, ਇਹ ਦੁਕਾਨ ਤੇ ਤਾਂ ਨਹੀਂ ਪਹੁੰਚੇ, ਅਟਾਰੀ ਬਾਜ਼ਾਰ ਪਹੁੰਚ ਚੁੱਕੇ ਹਾਂ। ਹੁਣ ਫਿਰ ਤੁਸੀਂ ਸਮਾਨ ਕੱਲੀਆਂ ਪਾਈਪਿੰਗਾਂ ਹੀ ਲੈਣੀਆਂ?
ਪਾਈਪਿੰਗਾਂ, ਲੈਸਾਂ, ਬੋਕਰਾਮਾਂ।
ਓਕੇ, ਇਹਦਾ ਸਾਰਾ ਹੀ ਐਵਰੀਥਿੰਗ, ਸਾਰਾ ਹੀ ਸਮਾਨ ਲੈਣਾ। ਹੁਣ ਪਹੁੰਚ ਜਾਈਏ ਆਪਾਂ, ਤੁਹਾਡੇ ਨਾਲ ਕਰਦੇ ਹਾਂ ਫਿਰ ਗੱਲਬਾਤ।
ਕੌਸ਼ਲ ਭਾਈ ਨੇ ਮੈਨੂੰ ਉਦੋਂ ਦਾ ਸਮਾਨ ਲਿਆ ਕੇ ਦਿੱਤਾ, ਮੈਂ ਅਜੇ ਤੱਕ ਯੂਜ਼ ਕਰਦੀ ਹਾਂ।
ਹੈ?
ਸਾਲ ਹੋ ਚੱਲਾ।
ਅੱਛਾ, ਠੀਕ ਆ, ਚਲੋ ਅਸੀਂ ਪਹੁੰਚ ਜਾਈਏ ਦੁਕਾਨ ਤੇ।
ਹਾਂ
ਉਹਨਾਂ ਨੂੰ ਫੋਨ ਕਰ ਦੇਣਾ ਸੀਗਾ।
ਭਾਬੀ ਮੇਰੀ ਹੈਲਪ ਕਰਾ ਰਹੇ ਆ ਤੇ ਮੈਨੂੰ ਨਹੀਂ ਪਤਾ ਲੱਗਦਾ ਸੀ ਕਲਰਾਂ ਦਾ, ਮੈਂ ਕੰਫਿਊਜ਼ ਹੋ ਗਈ ਇੰਨੇ ਕਲਰ ਵੇਖ ਕੇ।
ਯੈਲੋ ਦੋ ਕਲਰ, ਬਰਾਊਨ ਕਲਰ
ਚਲੋ ਕੋਈ ਨਹੀਂ, ਕੱਢ ਦਾਂਗੇ ਵਿੱਚੋਂ ਜਿਹੜੀ ਦੋ ਦੋ ਹੋ ਗਏ ਸਿੰਘ। ਹਾਂ
ਕਾਫੀ ਹੋ
ਇਹ ਹੋ ਗਏ ਭਾਬੀ ਮੈਨੂੰ ਲੱਗਦਾ ਕਲਰ।
ਕਿਹੜੇ
ਲਾਈਟ ਫਰੋਜੀ।
ਹਾਂਜੀ।
ਲਾਈਟ ਫਰੋਜੀ।
ਇਹ ਵੀ ਪਾ ਲਿਆ ਵੀਰੇ ਮੈਂ।
ਹਾਂਜੀ।
ਇਹ ਵੀ ਸ਼ਾਇਦ ਪਾ ਲਿਆ ਆ। ਪਾ ਦੇ, ਦੋ ਪਾ ਦੇ, ਫਿਰ ਦੇਖ ਲਾਂਗੇ। ਲਾਈਨ ਵਾਈਜ਼ ਪਾਉਣੇ ਸੀ ਹਨਾ।
ਸਾਡੀਆਂ ਤੁਸੀਂ ਪਾਈਪਿੰਗਾਂ ਚੈੱਕ ਕਰ ਸਕਦੇ ਹੋ, ਹਜੇ ਕੱਲੀਆਂ ਪਾਈਪਿੰਗਾਂ ਪਾਈਪਿੰਗਾਂ ਹੀ ਆ।
ਪਿਆਜੀ। ਪਿਆਜੀ ਵਾਲੇ।
ਤੇ ਲਾਈਨ ਆਹ ਦੇਖਣੀਆਂ ਆਪਣੀਆਂ ਲੈਸ ਵਗੈਰਾ ਦੇਖਣੀਆਂ ਆ। ਦੀਦੀ ਧਿਆਨ ਨਾਲ।
ਧਿਆਨ ਨਾਲ, ਧਿਆਨ ਨਾਲ ਦੇਖਦੇ ਨੇ।
ਹਜੇ ਵੇਟ ਕਰ ਲਓ, ਸਾਡੇ ਨਾਲ ਦੇ ਤਾਂ ਉੱਥੇ ਰਹਿ ਪਏ ਆ।
ਹੋਰ
ਹੋਰ ਵੀ ਚਾਲੂ ਹੋ ਗਈ ਹੈ।
ਭਾਵੇਂ ਮਨਵੀਰ ਹੁੰਦਾ ਹੋਵੇ।
ਆਹੋ, ਮਨਵੀਰ ਨੇ ਨਾ। ਵਾਈਟ ਲੈਸਾਂ ਕਿਹੜੀਆਂ ਕਿਹੜੀਆਂ ਭਾਬੀ ਦਿਖਾਉਂਦੇ ਪਏ ਸੀਗੇ?
ਆਹ ਦੇਖਿਓ, ਆਹ ਦੇ ਆਹ ਕਲਰ ਕਿੰਨਾ ਸੋਹਣਾ, ਮਲਟੀ ਕਲਰ। ਮੈਂ ਤਾਂ ਬੈਠਾ, ਦੀਦੀ ਕਰ ਲਵੇ ਪਸੰਦ। ਬਹੁਤ ਹੀ ਜ਼ਿਆਦਾ ਵਧੀਆ ਮਾਰਕੀਟ, ਮੈਨੂੰ ਤਾਂ ਬੜੀ ਵਧੀਆ ਲੱਗਦੀ ਆ। ਇੱਧਰ ਮਾਰਕੀਟ ਸਾਰੀ ਵਧੀਆ ਹੀ ਆ। ਆਪਾਂ ਸਟੂਲ ਲੈਨੇ ਆ, ਆਪਾਂ ਆਪ ਹੀ ਚੱਕ ਲੈਣਾ, ਆਪਣਾ ਹੀ ਰਾਜ। ਪਾਣੀ ਵੀ ਹੈ ਪਹਿਲਾਂ ਤਾਂ, ਪਿਆਸ ਬਹੁਤ ਲੱਗੀ ਹੋਈ ਮੈਨੂੰ ਤਾਂ। ਤੁਸੀਂ ਕਰ ਲਓ ਪਸੰਦ ਤਾਂ ਕੁਝ ਖਾਣੇ ਪੀਣੇ ਆ ਬਾਹਰ ਜਾ ਕੇ। ਪਹਿਲਾਂ ਬੁਕਰਮਾਂ ਲੈ ਲਓ ਤੁਸੀਂ,
ਭਾਜੀ, ਬੁਕਰਾਮਾਂ ਵੀ ਦੇ ਦਿਓ।
ਆ ਕਿੰਨੇ ਇੰਚ?
ਨਹੀਂ, ਉਹ ਆ ਕਿੰਨੇ ਦਾ ਪੈਂਦਾ?
ਕੀ?
ਪੇਪਰ।
ਇਹ ਹੈਗੀ ਆਪਣੇ ਇਹ ਇੱਕ ਹੈਗੀ 40 ਵਾਲੀ, ਇੱਕ ਹੈਗੀ 55 20 ਵਾਲੀ।
ਪੇਪਰ ਬੁਕਰਮ।
ਠੀਕ ਹੈ, ਤੇ ਜਿਹੜਾ ਰੋਲ ਆਪਾਂ ਨੂੰ ਪੈਂਦਾ ਉਹ ਸਸਤਾ ਪੈਂਦਾ?
ਹਾਂਜੀ। ਲਾ ਲਓ ਕਿ ਹਾਂਜੀ, ਸਸਤੇ ਉਹ ਪੈਣੇ ਹੁੰਦੇ ਨਾ ਭਾਜੀ।
ਉਹ ਸਸਤਾ, ਉਹ ਦੇ ਦਿਓ।
ਹਾਂਜੀ।
ਜਿਹੜੀ ਆਪਾਂ ਨੂੰ ਮਤਲਬ ਜਿਹੜੀ ਤੁਹਾਡੇ ਕਾਫੀ ਟਾਈਮ ਨਿਕਲ ਜਵੇ ਨਾ, ਤਾਂ ਤੁਹਾਨੂੰ ਪਤਾ ਬਾਰ-ਬਾਰ ਔਖਾ ਹੋ ਜਾਂਦਾ ਆਉਣਾ।
ਹੂੰ ਹੂੰ ਔਖਾ ਹੋ ਜਾਣਾ।
ਭਾਜੀ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਲੈਸਾਂ ਦੇਖ ਲਓ ਪਹਿਲਾਂ। ਆਹ ਦੇਖਿਓ, ਆਹ ਦੇਖੋ, ਆਹ ਦੇ ਕਿੰਨੇ ਸੋਹਣੇ।
ਹੂੰ।
ਇਹਨਾਂ 'ਚ ਸਾਰੇ ਕਲਰ ਲੈਣੇ?
ਵਾਈਟ ਨਹੀਂ, ਵਾਈਟ ਚੌਰਸ ਜਿਹੜੀ ਹੁੰਦੀ ਨਾ, ਉਹ ਚੱਲਦੀ ਆ। ਉਹ ਡਿਜ਼ਾਈਨ ਪਾਣਾ ਹੁੰਦਾ ਨਾ ਵਿੱਚ।
ਵਾਈਟ। ਓਕੇ, ਠੀਕ ਆ।
ਇੱਦਾਂ ਕੱਟ ਕੇ।
ਇੱਧਰ ਦੇਖ ਲਓ ਫਿਰ ਕੋਈ। ਅਸੀਂ ਪਹਿਲਾਂ ਸਿਲੈਕਟ ਕਰ ਲਈਏ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ ਤਾਂ ਉੱਪਰ।
ਲੋ ਜੀ, ਆਪਾਂ ਲੱਗੇ ਆ ਪੀਣ ਦੁੱਧ ਸੋਡਾ।
ਉਹ ਮੇਰੇ ਗੋਡੇ ਭੱਜੀ ਜਾਂਦਾ।
ਦੁੱਧ ਸੋਡਾ ਪੀਣ ਲੱਗੇ, ਦੇਖਿਓ ਬਣਦਾ। ਚੱਕ ਵੀ ਭਾਈ ਹੁਣੀ ਬਣਾਉਂਦੇ ਪਏ ਆ ਦੁੱਧ ਸੋਡਾ। ਉਹ ਆ ਚੱਕ, ਆ ਦੇ 20% ਗੈਸ।
ਆ ਚੱਕ ਇਹ ਉਹ ਦੇ ਵਾਲੇ।
ਠੰਡ ਪਾ।
ਘੁਮਾ ਕੇ ਬੋਤਲ ਮਾਰਨ ਕੇ ਤਾਂ।
ਉਹ ਦੇਖਿਆ, ਉਹ ਦੁੱਧ ਦਾ ਪੈਕਟ ਸਿਰ ਦੇ ਉੱਤੇ ਰਹਿ ਜਾਂਦਾ।
ਆਪ ਹੀ ਲੈ ਜਾਣਗੇ, ਬਸ ਨੀਚੇ ਰੱਖ ਦੋ, ਇੱਧਰ ਇੱਧਰ ਰੱਖ ਦੋ ਮੇਰੇ ਕੋਲ।
ਨਾ ਕਰ, ਕੀ ਹੋਇਆ? ਪਾਣੀ ਪੀਣਾ ਆ? ਉਹ ਪੀਂਦੇ ਔਰ ਜੂਸ।
ਪੀਂਦੇ ਪੀਂਦੇ
ਆ ਲਓ ਜੀ, ਲੈ ਲਓ ਜੀ।
ਇੱਥੇ ਰੱਖ ਦੋ, ਬਸ ਇੱਥੇ ਰੱਖ ਦਿਓ।
ਇੱਥੋਂ ਏਦਾਂ ਆ, ਉੱਥੋਂ ਅੰਦਰ ਨੂੰ ਆ।
ਹਾਂ, ਉਹ ਦੁੱਧ ਸੋਡਾ ਦੇਖੋ ਬਣਦਾ।
ਚੱਕ ਲਓ।
ਆ ਦੇਖੋ ਜੀ, ਉਹ ਹੋਣ ਲੱਗਾ ਦੁੱਧ ਪੈਣਾ।
ਉਹ ਪਾਉਣ ਲੱਗਾ ਫੇਰ ਕਾ ਦੁੱਧ।
ਵੇਰਕਾ ਦੁੱਧ। ਹਾਂ, ਉਹ ਲਓ ਜੀ,
ਯਾਰ ਗਗਨ ਤੇ ਚੌਲ ਬਣਾ ਕੇ ਉੱਤੇ ਲੈ ਜਾਣੇ ਹੁਣ।
ਉਹ ਦੁੱਧ ਪੈ ਗਿਆ। ਉਹ ਜੀ ਦੁੱਧ ਸੋਡਾ ਬਣ ਗਿਆ, ਦੇਖੋ ਜੀ, ਤੁਸੀਂ ਵੀ ਬਣਾ ਸਕਦੇ ਹੋ। ਉਹ ਕੀ ਹੈ ਭਾਈ?
ਚੱਕ, ਬਣ ਗਿਆ ਦੁੱਧ ਸੋਡਾ।
ਹਾਂ, ਦੁੱਧ ਸੋਡਾ।
ਮੈਂ ਕਦੇ ਪੀਤਾ ਹੀ ਨਹੀਂ। ਇਹ ਆਪਣੀ ਉਹੋ ਹੀ ਆ ਯਾਰ ਜਿਹੜੀ ਬਣਾਉਂਦੇ ਆ।
ਮੈਂ ਵੀ ਕਿਹੜਾ ਪੀਤਾ। ਹਾਂ, ਪਰ ਦੁੱਧ ਵਾਲਾ ਨਾ ਇਹ।
ਬੜੇ ਚਿਰਾਂ ਬਾਅਦ ਮੈਨੂੰ ਲੱਗਦਾ ਪੀਤਾ ਮੈਂ।
ਮੈਂ ਤਾਂ ਪੀਣੀ ਅੱਜ ਲੱਗਾ ਦੁੱਧ ਸੋਡਾ। ਉਹ ਲੈ, ਮੈਂ ਨਹੀਂ ਪੀਤਾ ਕਦੀ।
ਤੂੰ ਨਹੀਂ ਪੀਤਾ?
ਮੈਂ ਦੇਖਿਆ ਨਾ ਲਿਖਿਆ, ਮੈਂ ਕਿਹਾ ਦੁੱਧ ਸੋਡਾ ਪੀਂਦੇ ਭਾਜੀ ਬਣਾਉਂਦੇ ਆ ਇੱਧਰ। ਕਿੰਨੇ ਕਿੰਨੇ ਪੀਤਾ ਭਾਜੀ ਉਹਨਾਂ ਦੇ ਵੀ ਦੱਸ ਦਿਓ।
ਭਾਜੀ ਉਹਨਾਂ ਦਾ ਪੀਤਾ ਹੋਣਾ ਆਪਣੇ ਫੋਲੋਅਰ ਨੇ।
ਆਹੋ, ਲੈ ਵੀ।
ਲਓ ਜੀ।
ਲੋ ਜੀ, ਲੋ ਜੀ, ਤਿਆਰ ਹੈ ਦੁੱਧ ਸੋਡਾ, ਚੱਕੋ।
ਮਨਵੀਰ ਚੱਕ।
ਹਲੋ ਭਾਜੀ, ਫੜੋ, ਮੈਂ ਪਿਲਾਉਂਦਾ ਇਹਨੂੰ।
ਆ ਮੁੰਡੇ ਨੂੰ ਪਿਲਾ ਪਹਿਲਾਂ ਯਾਰ।
ਆ ਤੁਸੀਂ ਪੀਓ, ਮੈਂ ਪਿਲਾਉਂਦਾ ਇਹਨੂੰ।
ਹੈਂ?
ਮੈਂ ਪਿਲਾਉਂਦਾ ਨੰਨੂ ਵਾਲੇ, ਪੀ ਲਾ। ਆ ਲੋ, ਪੀ ਲਾ। ਹਾਂਜੀ, ਲੋ ਜੀ, ਆਪਾਂ ਜਿਹੜਾ ਸਮਾਨ ਸੀਗਾ ਸਾਰਾ ਲੈ ਲਿਆ, ਜਿਹੜਾ ਜਿੰਨਾ ਵੀ ਸੀਗਾ ਮਨਿਆਰੀ ਦਾ ਦੀਦੀ ਉਹਨਾਂ ਨੇ ਲੈਣਾ ਸੀ। ਸੋ ਆਪਾਂ ਪਰਸਾਂ ਦੀ ਵੀਡੀਓ ਪਾਈਆਂ ਹੋਈਆਂ, ਕਿਸੇ ਨੂੰ ਵੀ ਪਰਸ ਪੁਰਸ ਚਾਹੀਦਾ ਉਹਨੂੰ ਪਸੰਦ ਕਰ ਲਓ ਤੁਸੀਂ।
ਇੱਥੋਂ ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ।
ਇੱਦਾਂ ਹੀ ਆਪਣੇ ਆਪਣੇ ਆਰਡਰ ਜਲਦੀ ਜਲਦੀ ਕਰੋ ਵੀ ਆਪਾਂ ਭੇਜੀਏ। ਹਾਂਜੀ ਹਾਂਜੀ, ਹਾਂ ਨੰਨੂ ਆਹ ਦੇਖੋ, ਕਹਿੰਦਾ ਨੰਨੂ, ਕਹਿੰਦਾ ਮੈਂ। ਤੇ ਜਲਦੀ ਜਲਦੀ ਆਪਣੇ ਆਪਣੇ ਆਰਡਰ ਸਾਨੂੰ ਕਰੋ, ਆਪਾਂ ਜਲਦੀ ਜਲਦੀ ਤੁਹਾਨੂੰ ਆਰਡਰ ਭੇਜਾਂਗੇ। ਸੋ ਤੇ ਹੁਣ ਕਰਦੇ ਹਾਂ ਬਲੌਗ the and ਤੇ thank you so much, love you all. ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਤੇ ਪਿਆਰ ਭਰੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Bye bye, bye bye.
bye.